ਬਾਹਰ ਗਰਮੀ ਪੈਂਦੀ ਪਈ ਏ ਤੇ ਤੂੰ ਠੰਡਾ ਪਾਣੀ ਨਹੀਂ ਲਿਆ ਆਉਂਦਾ ਸੀ?
ਮਾਮੀ ਜੀ, Fridge ਅਸੀਂ ਲੈਣੀ ਆ ਹਜੇ।
ਹਾਂ, ਤੁਹਾਡੇ ਤੋਂ Fridge ਲੈ ਹੋਣੀ ਆ, ਜਗ੍ਹਾ ਤਾਂ ਅੱਗੇ ਨਹੀਂ ਹੈਗੀ। ਚੰਗਾ, ਮੈਂ ਹੁਣ ਚੱਲਦੀ ਆ, ਆ ਫੜ ਦਸ ਰੁਪਈਏ। ਸੁਣ ਵੇ, ਹੁਣ ਮੈਂ ਉਦੋਂ ਆਵਾਂਗੀ ਜਦੋਂ ਘਰ ਬਾਹਰ ਚੰਗਾ ਬਣਾ ਲਏਗਾ।
ਕਿਹਦਾ ਦਿਲ ਕਰਦਾ ਏ ਸੁੱਕੀ ਖਾਵਾਂ ਮੈਂ, ਕਿਹਦਾ ਦਿਲ ਕਰਦਾ ਏ ਮਾੜਾ ਪਾਵਾਂ ਮੈਂ।
ਸਤਿ ਸ਼੍ਰੀ ਅਕਾਲ ਮਾਮੀ ਜੀ।
ਸਤਿ ਸ਼੍ਰੀ ਅਕਾਲ ਮਾਮੀ ਜੀ।
ਸਤਿ ਸ਼੍ਰੀ ਅਕਾਲ। ਘਰ ਤੇ ਤੁਸੀਂ ਸੋਹਣਾ ਬਣਾ ਲਿਆ ਹੈ।
ਹਾਂਜੀ ਮਾਮੀ ਜੀ, ਸਾਡੀ ਲੋਟਰੀ ਨਿਕਲ ਆਈ ਸੀਗੀ ਤਾਂ ਅਸੀਂ ਸੋਚਿਆ ਪਹਿਲਾਂ ਘਰ ਹੀ ਬਣਾ ਲਈਏ।
ਹੂੰ, ਉਦਾਂ ਤੁਹਾਡੇ ਕੋਲ ਕਿੱਥੋਂ ਪੈਣਾ ਸੀ?
ਜਾ ਸੰਦੀਪ, ਪਾਣੀ ਲੈ ਕੇ ਆ ਮਾਮੀ ਵਾਸਤੇ।
ਹਾਏ, ਇੰਨਾ ਠੰਡਾ ਪਾਣੀ ਮਾਰਨਾ ਹੈ ਮੈਨੂੰ? ਮੈਂ ਤਾਂ ਅੱਗੇ ਬੜੀ ਗਰਮੀ ਚੋਂ ਆਈ ਹੋਈ ਆ।
ਮੈਂ ਦੂਜਾ ਲੈ ਕੇ।
ਚੰਗਾ, ਮੈਂ ਚੱਲਦੀ ਆ।
ਠੀਕ ਹੈ ਮਾਮੀ ਜੀ। ਮਾਮੀ ਜੀ, ਰਹਿਣ ਦਿਓ, ਤੁਸੀਂ ਰਹਿਣ ਦਿਓ।
ਨਹੀਂ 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 ਮਾਮੀ ਜੀ, ਰਹਿਣ ਦਿਓ, ਰਹਿਣ ਦਿਓ ਮਾਮੀ ਜੀ।
ਹਾਂ, ਚਾਰ ਪੈਸੇ ਕੀ ਆ ਗਏ ਤੁਹਾਡੇ ਕੋਲ? ਤੁਹਾਡੇ ਕੋਲ ਤਾਂ ਹੰਕਾਰ ਹੀ ਬਾਹਲਾ ਆ ਗਿਆ ਆ।
ਤੇ ਲਾ ਸੰਦੀਪ, ਕੀ ਕਰੂ ਬੰਦਾ ਇਹੋ ਜਿਹੇ ਰਿਸ਼ਤੇਦਾਰਾਂ ਦਾ? ਜਦੋਂ ਆਪਾਂ ਗਰੀਬ ਸੀਗੇ ਉਦੋਂ ਵੀ ਆਪਾਂ ਮਾੜੇ ਸੀਗੇ, ਜੇ ਹੁਣ ਚਾਰ ਪੈਸੇ ਕੋਲ ਆਏ ਆ, ਇਹਨਾਂ ਦੇ ਬਰੋਬਰ ਹੋਏ ਆ, ਤਾਂ ਵੀ ਦੇਖ ਕੇ ਜਰਦੇ ਨਹੀਂ।